ਥੋੜਾ ਫਰਕ ਪੈ ਜੂਗਾ ਆ ਦੇਖੋ ਮਰੇ ਭਰਾ ਵੀਰ ਦੇ ਆਇਓ ਮੜਾ ਅੰਕੀ ਸਾਹਿਬ ਹਾਂ ਅਲੀ ਸਰ ਕੇ ਜੀ ਹੋ ਜਾਂਦਾ ਹੀ ਉਹ ਨਹੀਂ ਹੋ ਜਾਂਦਾ ਜੇ ਹੋ ਜਾਂਦਾ ਇੱਕ ਕੱਲ ਦਾ ਜਿਹੜਾ ਬਕੂਆ ਸੀਗਾ ਇੱਕ ਆਰਤੀ ਚੌਂਕ ਕੋਲੇ ਦੁਬਾਰਾ ਕਰਾਂ ਜੀ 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 ਕੱਲ ਦਾ ਬਕੂਆ ਸੀ ਆਰਤੀ ਚੌਂਕ ਦੇ ਕੋਲੇ ਜਿਹੜੇ ਇੱਕ ਘੋਰੀ ਦੇ ਵਿੱਚ লাশ ਸੜਟ ਕੇ ਪਾਜੇ ਸੀਗੇ ਉਹ ਅਸੀਂ ਸਾਡੀ ਪੁਲਿਸ ਤੇ ਬੜੀ ਇੰਪੈਕਟ ਉਹਦੇ ਚ ਆਮ ਲੋਕਾਂ ਦਾ ਵੀ ਬੜਾ ਸਮਰਥਨ ਰਿਹਾ ਬੜੇ ਅਲਰਟ ਸੀਗੇ ਉਹ ਉਹਨਾਂ ਨੇ ਰਿਪੋਰਟ ਇਮੀਡੀਏਟਲੀ ਕਰਤੀ ਤੇ ਸਾਡੀ ਪੁਲਿਸ ਨੇ ਵੀ 4 ਘੰਟਿਆਂ ਜੀ ਉਹ ਟ੍ਰੇਸ ਕਰ ਲਿਆ ਇਹ ਲੜਕੀ ਦਾ ਨਾਮ ਹੈਗਾ 25 ਸਾਲ ਦੀ ਹੈ ਰੇਸ਼ਮਾ ਤੇ ਇਹਦੇ ਸੱਸ ਤੇ ਸਹਰਾ ਸਹਰਾ ਇਹਦਾ ਹੈਗਾ ਕ੍ਰਿਸ਼ਨ ਤੇ ਦਲਾਰੀ ਇਹਦੀ ਸੱਸ ਹੈ ਇਹਨਾਂ ਨੇ ਉਹ ਇਲਰੇ ਕਰੈਕਟਰ ਤੇ ਸ਼ੱਕ ਸੀਗਾ। ਤੋਂ ਇੱਕ ਰਾਤ ਪਹਿਲਾਂ ਜਿਹੜਾ ਕਿ ਪਰਸੋਂ ਰਾਤ ਨੂੰ ਇਹ ਜਦੋਂ ਥੋੜਾ ਲੇਟ ਆਈ ਤੇ ਦਿਸ ਇਜ਼ ਵਾਟ ਦੇ ਦੈਟ ਕੇਰ ਰੋਜ਼ ਲੇਟ ਆਉਂਦੀ ਸੀ ਇਸ ਕਰਕੇ ਇਹਨਾਂ ਨੇ ਪਰ ਉਹਨਾਂ ਦੇ ਆਪਸ ਚੜਪੋਈ ਤੇ ਸੱਸ ਨੇ ਬੜੀ ਤੇ ਸਹੁਰੇ ਨੇ ਦਾ ਗਲਾ ਦਬਾ ਕੇ ਇਹਨੂੰ ਮਾਰਤਾ ਸੀ। ਤੇ ਅਗਲੇ ਦਿਨ ਸਵੇਰ ਇਹਨਾਂ ਨੇ ਇੱਕ ਪਿੰਡ ਦਾ ਸੀਗਾ ਅਜੇ ਮਾਰਦਾ ਉਹ ਮਾਰਨਿੰਗ ਤੇ ਇਹਨਾਂ ਨੇ ਬੁਲਾ ਲਿਆ। ਮਾਰਨਿੰਗ ਤੇ ਬੁਲਾ ਕੇ ਉਹਨਾਂ ਨੇ ਅਰਨਿਕ ਲਾ ਕੇ ਉਹਨਾਂ ਕਹਿੰਦੇ ਕਿ ਆਂਬ ਦੀ ਇੱਕ ਇਹ ਬੋਰੀ ਹੈ ਸੀ ਸਿੱਟ ਕੇ ਆਣੀ ਹੈ। ਤੋਂ ਉਹ ਬੋਰੀ ਸਿੱਟਣ ਦੇ ਬਹਾਨੇ ਫਿਰ ਇਹ ਲੈ ਕੇ ਜਾ ਰਹੇ ਸੀ। ਤੇ ਉਧਰ ਪੁਲਿਸ ਦਾ ਨਾਕਾ ਦੇਖ ਕੇ ਇਹ ਉੱਥੇ ਪਾਸੇ ਨਹੀਂ ਮੁੜਦੇ। ਤੇ ਰੌਂਗ ਕਰਦੇ ਆ ਇਹ ਆਪਣਾ ਸੁਨੇਤ ਤੋਂ। ਪੰਡਿਆ ਤੇ ਬਾਕੀ ਸਾਡੀ ਫੋਰਸ ਨੇ ਐਡੀਸੀ ਤੋਂ ਬਾਅਦ ਜੀਵਨ ਸਭਾ ਦੇ ਡਿਵੀਜ਼ਨ ਨਾਲ ਫੋਰਸ ਨੇ ਬਾਕੀ ਨੇ ਬੜਾ ਸਤਿਨਾਮ ਕੰਮ ਕੀਤਾ ਤੇ 4 ਘੰਟਿਆਂ ਦੀ ਅਦੀ ਫੇਸ ਕਰ ਲਿਆ ਤੇ ਸਾਡੇ ਤਿੰਨੇ ਜਿਹੜੇ ਮੁਰਦਮ ਹੈਗੇ ਗਿਰ्तार ਨੇ। ਚੌਥੀ ਗੀਤ ਪਤੀ ਦਾ ਲਖਨਊ ਨੇ ਦਾ। ਆਪਣੀ ਇਹਦਾ ਲਖਨਊ ਦਾ ਇਹਦੀ ਪਹਿਲਾਂ ਰਹਿੰਦੀ ਸੀ ਪਰ ਇਹਨਾਂ ਦਾ ਆਫਸਰ ਕੋਲ ਚੱਲਦਾ ਰਹਿੰਦਾ ਸੀਗਾ। ਤੇ ਪਤੀ ਦਾ ਨਾਮ ਹੈਗਾ ਅਰਵਿੰਦ। ਅਰਵਿੰਦ ਅਰਵਿੰਦ ਸਰ ਬੱਚੇ ਇਹ ਆਪਣਾ ਮਕਲਾਣਾ ਇੱਕ ਬੇਟੀ ਦੀ ਇੱਥੇ ਰਹਿੰਦੀ ਅਰਵਿੰਦ ਦੀ। ਬੇਟੀ ਹੈਗੀ ਇਹਨਾਂ ਦਾ ਆਪਣਾ ਮਕਲਾਣਾ ਨਹੀਂ ਕਰਾਇਆ ਤੇ ਇਹ ਕਰਾਇਆ ਜੀ। ਵੈਰੀਕੇਸ਼ਨ ਕਰੇਗਾ ਵੇਰੀ ਪੇਸੇ ਚੈੱਕ ਕਰ ਰਿਹਾ ਕੋਈ ਨਹੀਂ ਫਿਰ ਮਰਡਰ ਕਿੱਥਾ ਕਿਹੜੀ ਜਗ੍ਹਾ ਤੇ ਉਹ ਇੱਕ ਘਰੀ ਉਸ ਤੇ ਬੰਦ ਹੀ ਨਹੀਂ ਸੀ ਕਰੈਕਟਰ ਤੇ ਸ਼ੱਕ ਕਰਦੇ ਸੀ ਉਹਦੇ ਤੇ ਫੈਟ ਕਰੇ ਕਰੇ ਜਦੋਂ ਮਹਾਰਾਜਨਗਰ ਸਰ ਅਜੇ ਨੂੰ ਇਹਨਾਂ ਵੀ ਕੋਈ ਮਤਲਬ ਗਾਲਚ ਦਿੰਦਾ ਸੀਗਾ ਜਾਂ ਕੀ ਮਤਲਬ ਗਾਲ ਗਾਲ ਚ ਉਹਨੂੰ ਪਤਾ ਹੀ ਨਹੀਂ ਸੀ ਕਿਹਨੂੰ ਅਜੇ ਨੂੰ ਅਜੇ ਨੂੰ ਉਹ ਤਾਂ ਇਹੀ ਕਹਿ ਰਿਹਾ ਕਿ ਮੈਨੂੰ ਪਤਾ ਨਹੀਂ ਸੀ ਆਮ ਆਮ ਦਾ ਤੇ ਕਹਿ ਕੇ ਫਿਰ ਆ ਰਿਹਾ ਸੀਗਾ ਤੇ ਉਹਨੂੰ ਹਸਾਲ ਨਾਲ ਉਹ ਤਾਂ ਹੀ ਉਹਨੂੰ ਕਹਿ ਰਹੇ ਸੀ ਕਿ ਸਬਜ਼ੀ ਮੰਡੀ ਵੱਲ ਲੈ ਕੇ ਜਾਣਾ ਸੱਚੇ ਪਤਾ ਨਹੀਂ ਕਿ ਤੁਸੀਂ ਦੇਖੇ ਵੀ ਉਹ ਡਾਰਕ ਹੈ ਅਰੇ ਹਾਂ ਬਹੁਤ ਫੀਲਸਟਾਡ ਸਾਡੇ ਲਈ ਆਪ ਵੀ ਮਜ਼ਾ ਮੈਂ ਪਰ ਮੈਂ ਤੁਹਾਨੂੰ ਇਹ ਦੱਸ ਰਹੇ ਹਾਂ ਕਿ ਉਹ ਜਿਹੜਾ ਉਹ ਕਹਿੰਦਾ ਜੀ ਮੈਨੂੰ ਪਤਾ ਨਹੀਂ ਬਸ ਮੈਂ ਤੈਨੂੰ ਮੈਂ ਸਰ ਲੱਗਦਾ ਨਹੀਂ ਕਿ ਜਿੰਨਾ ਪਹਿਲਾਂ ਨਰਮ ਚ ਲਾ ਲੁੱਟੀਆਂ ਜੀ ਬਰਵਾਸੀ ਕਿ ਹੁਣ ਇੱਕ ਇਦਾਂ ਦੀ ਬਾਤ ਆ ਗਈ ਹੈ ਜਿੱਦਾਂ ਹੁਣ ਕਿਰਾਏ ਤੇ ਲੈਂਦੇ ਨੇ ਕਿੱਲੇ ਜਾਂਦੇ ਨੇ ਕੋਈ ਲੱਗਦਾ ਵੱਡੀਆਂ ਬਾਤਾਂ ਪੰਜਾਬ ਦੇ ਸਿੱਧੇ ਨੇ ਵੈਰੀਫਿਕੇਸ਼ਨ ਨਾਲ ਜੁੜੀ ਹੈ ਵੈਰੀਫਿਕੇਸ਼ਨ ਨਾਲ ਜੁੜੀ ਹੈ ਨਹੀਂ ਤਾਂ ਸਾਰਿਆਂ ਨੂੰ ਅਸੀਂ ਇਹਨਾਂ ਜਿਹੜੇ ਆਪਕਰ ਵੀ ਰੱਖਦੇ ਹਾਂ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਸਕਾਰ ਦੇਣਾ ਚਾਹੀਦਾ